ਪੰਜਾਬ ਦੇ ਨੌਜਵਾਨ ਰਸ਼ੀਆ ਗਏ ਸਨ ਘੁੰਮਣ, ਪਰ ਉੱਥੇ ਜਾ ਕੇ ਰੂਸੀ ਫੌਜ ਦੇ ਸਿਕੰਜੇ ਵਿੱਚ ਫਸ ਗਏ ਤੇ ਹੁਣ ਉਹਨਾਂ ਨੂੰ ਯੂਕਰੇਨ ਦੇ ਨਾਲ ਯੁੱਧ ਲੜਨ ਲਈ ਤਿਆਰ ਕੀਤਾ ਜਾ ਰਿਹਾ ਹੈ। ਤੇ ਇਸੇ ਕੜੀ ਵਿੱਚ ਗੁਰਦਾਸਪੁਰ ਦੇ ਇੱਕ ਪਿੰਡ ਦਾ ਨੌਜਵਾਨ ਗਗਨਦੀਪ ਸਿੰਘ ਵੀ ਰੂਸ ਗਿਆ ਸੀ ਆਪਣੇ ਦੋਸਤਾਂ ਨਾਲ ਘੁੰਮਣ, ਜਿਸ ਤੋਂ ਬਾਅਦ ਪਰਿਵਾਰ ਸਾਹਮਣੇ ਆਇਆ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੋਂ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਨੂੰ ਜ਼ਬਰਦਸਤੀ ਸੈਨਾ ਦੇ ਵਿੱਚ ਭਰਤੀ ਕਰ ਲਿਆ ਗਿਆ ਹੈ ਤੇ ਉਸ ਤੋਂ ਦਸਤਖਤ ਕਰਵਾਏ ਗਏ ਸਨ ਕਿ ਜਾਂ ਤਾਂ ਉਹ ਸੈਨਾ ਵਿੱਚ ਭਰਤੀ ਹੋਵੇ ਜਾਂ ਫਿਰ ਦਸ ਸਾਲ ਦੀ ਕੈਦ ਕੱਟੇ।
नमस्कार, हम सब साथी रशिया घूमने के लिए आए थे नवे साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है। वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको पुलिस ने पकड़ लिया। पुलिस ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, तीन से चार दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई। ट्रेनिंग देने के बाद हमें यहाँ पर यूक्रेन छोड़ दिया गया। यूक्रेन हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हमारी हम बिल्कुल भी युद्ध के लिए नहीं तैयार हैं, हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ।
ਕੁਲਵਿੰਦਰ ਕੌਰ। ਹਾਂਜੀ, ਮੇਰਾ ਬੇਟਾ ਤੇਈ ਦਸੰਬਰ ਨੂੰ ਘਰੋਂ ਗਿਆ ਵਾ। ਹਾਂਜੀ।
ਤੇ ਹੁਣ ਕੀ ਪਤਾ ਲੱਗਾ ਬੇਟੇ ਦੀ ਵੀਡੀਓ ਵੇਖੀ, ਕਦੋਂ ਪਤਾ ਲੱਗਾ ਵੀਡੀਓ ਬਾਰੇ?
ਵੀਡੀਓ ਥੋੜ੍ਹੇ ਦਿਨ ਹੀ ਹੋ ਗਿਆ ਸਾਨੂੰ ਉਹਨੇ ਪਾਈ, ਪਹਿਲਾਂ ਤਾਂ ਬਟਨਾਂ ਦਾ ਗੱਲ ਨਹੀਂ ਕਿਤੇ ਹੋਈ ਫੋਨ ਦੇ ਉੱਤੇ, ਨਾ ਸਾਨੂੰ ਉਹ ਫੋਨ ਹੀ ਕਰਦਾ ਰਿਹਾ ਵੀ ਜਾਂ ਉਹਨਾਂ ਨੇ ਫੋਨ ਖੋਹ ਲਏ ਜਾਂ ਉਹਨਾਂ ਦਾ ਕੀ ਬਣਿਆ। ਸਾਡੀ ਸਾਡੇ ਨਾਲ ਥੋੜ੍ਹੀ ਬਹੁਤੀ ਗੱਲ ਕਰਦਾ, ਸਾਡੇ ਨਾਲ ਖੁੱਲ੍ਹ ਕੇ ਪੂਰੀ ਉਹਦੀ ਗੱਲ ਨਹੀਂ ਹੁੰਦੀ ਅਜੇ ਵੀ।
ਜਿਹੜੀ ਇਹ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਤੁਹਾਡਾ ਬੇਟਾ ਹੈ?
ਕਿੰਨਵੇਂ ਨੰਬਰ ਤੇ?
ਹਾਂਜੀ, ਹੈਗਾ ਜੀ, ਫਸਟ ਵਾਲੀ ਜੀ। ਹਾਂਜੀ।
ਕੀ ਨਾਮ ਆ ਤੇ ਹੁਣ ਕਿੱਥੇ ਆ? ਗੱਲਬਾਤ ਹੋਈ? ਕਿੰਨਾ ਚਿਰ ਗੱਲਬਾਤ ਹੋਈ?
ਗੱਲਬਾਤ ਤੇ ਹੁੰਦੀ ਹੈ ਤਾਂ ਮਾੜੀ ਮੋਟੀ, ਅੱਜ ਅੱਜ ਨਹੀਂ ਹੋਈ, ਅੱਜ ਤੇ ਹੋਈ ਥੋੜ੍ਹੀ ਜਿਹੀ ਗੱਲ ਮਾੜੀ, ਮੈਂ ਮਾੜੀ ਮੋਟਾ ਮੈਸੇਜ ਜਾਂ ਜਿਵੇਂ ਕਰਨ ਦੀ ਇੰਨਾ ਪੁੱਛਦਾ ਮੰਮਾ ਮੈਂ ਠੀਕ ਆ ਜਾਂ ਇੱਦਾਂ ਬੋਲੇਗਾ। ਬਾਕੀ ਉਹ ਸਾਨੂੰ ਇਹੋ ਆਂਦਾ ਕਿ ਮੰਮਾ ਸਾਨੂੰ ਗਾਂਹ ਤੋਂ ਗਾਂਹ ਤੋਰੀ ਜਾਣ ਡੇ ਨੇ ਹਰ ਰੋਜ਼। ਤੇ ਪਹਿਲਾਂ ਉਹਨਾਂ ਨੇ ਜਿੱਦਾਂ ਰੂਸ ਰੱਖਿਆ ਉਹਨਾਂ ਨੇ ਆਪਣੇ ਇੱਥੇ ਉਹਨਾਂ ਦੇ ਕੋਈ ਇੱਥੇ ਕੈਂਪ ਕੁੰਪ ਬਣੇ, ਜਿੱਦਾਂ ਫੋਟੋ ਭੇਜੀ ਆ, ਲਾਗੇ ਉਹ ਬਣੇ ਨੇ ਤੰਬੂ ਜਿਹੇ ਲਾਏ ਨੇ ਜਿੰਨਾ 'ਚ ਰੱਖਦੇ ਰੁਕਦੇ ਰਹੇ ਨੇ ਉਹ।
ਤੇ ਹੁਣ ਥੋੜ੍ਹੇ ਦਿਨ ਹੋ ਗਏ, ਉਦੋਂ ਗਾਂਹ ਉਹਨੂੰ ਕੋਈ ਕੋਈ ਉਹ ਵਾ ਲਾਗੇ ਵਾਲਾ ਸਮੁੰਦਰ ਜਿਹਾ ਵਾ ਪਾਣੀ ਵਾਲਾ ਲਾਗੇ, ਉਹਦੇ ਲਾਗੇ ਲੈ ਗਏ ਜੇ। ਤੇ ਹੁਣ ਜਿੱਥੇ ਉਹਨਾਂ ਯੂਕਰੇਨ ਦੇ ਕਬਜ਼ੇ ਕੀਤੇ ਨਾ ਕੋਈ ਸਮੁੰਦਰ ਦੇ ਲਾਗੇ ਲੂਗੇ, ਤੇ ਉੱਥੇ ਲੈ ਗਏ ਨੇ। ਤੇ ਹੁਣ ਆਖਣ ਡੇ ਅੱਜ ਕੱਲ੍ਹ 'ਚ ਸਾਨੂੰ ਇਹ ਤੋਂ ਗਾਂਹ ਉਹਨਾਂ ਨੇ ਟ੍ਰੇਨਿੰਗ ਵਾਸਤੇ ਹੋਰ ਲੈ ਜਾਣਾ ਵਾ, ਪਤਾ ਨਹੀਂ ਹੁਣ ਵੀ ਉਹ ਕਿਹੜੀ ਜਗ੍ਹਾ ਵਾ ਕਿਹੜੀ ਹੈ। ਉਹ ਵੀ ਜਿੱਦਾਂ ਯੂਕਰੇਨ ਦੇ ਕਬਜ਼ੇ ਕੁਬਜ਼ੇ ਕੀਤੇ ਨੇ ਨਾ ਰਸ਼ੀਆ ਵਾਲਿਆਂ, ਉੱਥੇ ਉਹਨਾਂ ਨੇ ਫਿਰ ਉਹਨੂੰ ਅੱਗੇ ਵੀ ਲੈ ਜਾਣਾ ਵਾ।
ਇਹ ਆਪਣੀ ਮਰਜ਼ੀ ਨਾਲ ਭਰਤੀ ਹੋਏ ਜਾਂ ਉਹਨਾਂ ਕੋਲ ਧੱਕੇ ਨਾਲ ਭਰਤੀ ਕੀਤੀ?
ਨਹੀਂ ਜੀ ਨਹੀਂ, ਆਪਣੀ ਮਰਜ਼ੀ ਨਾਲ। ਤੁਹਾਨੂੰ ਪਤਾ ਬੱਚਾ ਆਪਣੇ ਦੇਸ਼ ਖੁਦ ਆਪਣੀ ਮਰਜ਼ੀ ਨਾਲ ਭਰਤੀ ਹੋਣਾ ਪੈਂਦਾ। ਦੂਜੀ ਦਫਾ ਵੀ ਬਾਹਰ ਜਾ ਕੇ ਜਦੋਂ ਸਾਰਿਆਂ ਨੂੰ, ਬੱਚਿਆਂ ਨੂੰ ਪਤਾ, ਸਿਆਣਿਆਂ ਨੂੰ ਪਤਾ, ਹਰ ਇੱਕ ਨੂੰ ਪਤਾ, ਸਾਰੇ ਤੁਸੀਂ ਖ਼ਬਰਾਂ ਅਸੀਂ ਵੀ ਸੁਣਦੇ, ਸਾਰੇ ਸੁਣਦੇ ਵੀ ਯੂਕਰੇਨ ਰਸ਼ੀਆ ਦੀ ਕਿੰਨੀ ਲੜਾਈ ਹੋਣ ਡਈ ਆਪਸ ਵਿੱਚ। ਉੱਥੇ ਬੱਚਾ ਆਪਣੀ ਮਰਜ਼ੀ ਨਾਲ ਭਰਤੀ ਹੋ ਸਕਦਾ।
ਤੁਹਾਡੀ ਕੀ ਮੰਗ ਹੈ ਜੀ?
ਮੇਰੀ ਸਾਡੀ ਤਾਂ ਇਹੀ ਮੰਗ ਆ ਸਰਕਾਰ ਕੋਲੋਂ, ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ ਹਰ ਹਾਲਤ ਵਿੱਚ।
ਜਦੋਂ ਇਹ ਭਰਤੀ ਹੋਏ ਉੱਥੇ ਤੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ? ਤੁਹਾਨੂੰ ਦੱਸਿਆ ਵੀ ਭਰਤੀ ਕਿਉਂ ਕੀਤਾ ਜਾਂਦਾ ਜਾਂ
ਨਹੀਂ ਜੀ। ਸਾਨੂੰ ਜਦੋਂ ਉਹਨੇ ਗੱਲ ਭਰਤੀ ਕਿਤੇ ਹੋ ਗਿਆ ਵਾ, ਫਿਰ ਉਹਨਾਂ ਬਾਅਦ 'ਚ ਉਹਨਾਂ ਨੇ ਜਦੋਂ ਫੋਨ ਦਿੱਤੇ ਨਾ ਉਹਨਾਂ ਨੇ ਉਹਨਾਂ ਨੇ ਜਦੋਂ ਕਿਤੇ ਪਹਿਲਾਂ ਫੋਨ ਖੋਲ੍ਹੇ ਬੜੇ ਦਿਨ ਬਾਅਦ ਜਦੋਂ ਉਹਨੇ ਫੋਨ ਦਿੱਤੇ, ਫਿਰ ਉਹਨੇ ਸਾਡੇ ਨਾਲ ਗੱਲ ਕੀਤੀ ਕਿ ਮੰਮਾ ਇੱਦਾਂ ਵੀ ਵਰਦੀ ਵਾਲੀ ਫੋਟੋ ਪਾਈ। ਜਦੋਂ ਉਹਨੇ ਫੋਟੋ ਪਾਈ ਨਾ, ਉਹ ਵੇਲੇ ਪਾਈ, ਉਹ ਵੇਲੇ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ, ਉਹਦੇ ਪਾਪਾ ਅੱਗੇ ਡਿਪਰੈਸ਼ਨ ਦੇ ਮਰੀਜ਼, ਜਦੋਂ ਸਾਡੇ ਨਾਲ ਬਣਿਆ ਸਾਨੂੰ ਪਤਾ ਉਹ ਵੇਲੇ ਵੀ ਕੀ ਬਣਿਆ। ਅਸੀਂ ਤੇ ਆਂਦੇ ਸਾਡਾ ਪੁੱਤ ਕਿੱਥੇ ਮੌਤ ਦੇ ਮੂੰਹ 'ਚ ਜਾ ਕੇ ਬਹਿ ਗਿਆ।
ਕੋਈ ਉਹਨਾਂ ਨੇ ਉੱਧਰੋਂ ਕੋਈ ਤੁਹਾਨੂੰ ਕੋਈ ਪੈਸੇ ਪੂਸੇ ਵੀ ਲਾਏ ਆ ਉਹਨਾਂ ਨੇ ਵੀ ਜਾਂ ਵੀ ਅਸੀਂ ਪੈਸੇ ਦੇਵਾਂਗੇ ਜਾਂ ਕੋਈ ਨਾ ਕਿ ਭਰਤੀ ਕਰਨ ਦਾ ਕੋਈ?
ਕਿਹਾ ਵੀ ਤੁਹਾਨੂੰ ਪੈਸੇ ਪੂਸੇ ਦੇਵਾਂਗੇ
ਬੱਚਿਆਂ ਨੂੰ ਲਾਲਚ ਦਿੱਤਾ ਉਹਨਾਂ ਨੇ ਤਨਖਾਹਾਂ ਤੇ। ਅਸੀਂ ਤਨਖਾਹਾਂ ਨੂੰ ਕੀ ਕਰਾਂਗੇ ਜਦੋਂ ਸਾਨੂੰ ਇਹ ਨਹੀਂ ਪਤਾ ਕਿ ਬੱਚੇ ਨੂੰ ਅੱਜ ਜੰਗ 'ਚ ਤੋਰ ਦੇਣਗੇ। ਸਾਡੇ ਹੱਥ 'ਚ ਕੁਝ ਨਹੀਂ ਆਏਗਾ ਤੇ ਪੈਸਿਆਂ ਨੂੰ ਕੀ ਕਰਾਂਗੇ? ਤੁਸੀਂ ਆਪ ਸਿਆਣੇ ਜੀ।
ਤੁਹਾਡੀ ਕਿਸੇ ਨਾਲ ਹੁਣ ਗੱਲਬਾਤ ਹੋਈ ਜਾਂ ਕਿਸੇ ਅਧਿਕਾਰੀ ਦੇ ਨਾਲ ਜਾਂ ਕਿਸੇ ਅੰਬੈਸੀ ਦੇ ਨਾਲ?
ਅੰਬੈਸੀ ਨਾਲ?
ਅੰਬੈਸੀ ਵਾਲਿਆਂ ਨਾਲ ਗੱਲ ਹੋਈ ਤੇ ਅੰਬੈਸੀ ਵਾਲੇ ਇਹੋ ਹੀ ਆਂਦੇ ਨੇ ਬਾਹਰ ਪੁੱਛਣ ਡੇ ਵੀ ਤੁਹਾਡੇ ਨਾਲ ਕਿ ਤੁਹਾਡਾ ਬੱਚਾ ਕਿੱਦਾਂ ਗਿਆ ਵਾ। ਅਸੀਂ ਉਹਨਾਂ ਨੂੰ ਇਹੋ ਕਿਹਾ ਬੱਚਾ ਸਾਡਾ ਟੂਰਿਸਟ ਗਿਆ, ਜਦੋਂ ਗਿਆ ਹੀ ਟੂਰਿਸਟ, ਅਸੀਂ ਟੂਰਿਸਟ ਹੀ ਬੋਲਣਾ ਉਹਨਾਂ ਨੂੰ ਟੂਰਿਸਟ ਗਿਆ ਤੇ ਹਾਂਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੇਰਾ ਬੇਟਾ ਜਿਹੜਾ ਉੱਧਰ ਫਸਿਆ ਹੋਇਆ, ਉਹਦਾ ਨਾਂ ਗਗਨਦੀਪ ਸਿੰਘ। ਅਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਵੀ ਸਾਡਾ ਬੱਚਾ ਹੈਗਾ। ਉਹਦੇ ਨਾਲ ਇੱਦਾਂ ਹੋਇਆ ਕਿ ਉਹ ਟੂਰਿਸਟ ਵੀਜ਼ੇ 'ਤੇ ਘੁੰਮਣ ਗਏ ਸਨ ਰਸ਼ੀਆ ਦੇ ਵਿੱਚ, ਅਤੇ ਉੱਥੇ ਜਾ ਕੇ ਪਤਾ ਨਹੀਂ ਕੀ ਚਾਂਸ ਪਏ, ਕਿੰਨਾ ਚਿਰ ਤਾਂ ਸਾਨੂੰ ਫੋਨ ਹੀ ਨਹੀਂ ਆਇਆ। ਉਹ ਦਸੰਬਰ ਦੀ ਤੇਈ ਚੌਵੀ ਤਰੀਕ ਨੂੰ ਘਰੋਂ ਗਿਆ ਸੀ, ਕਿੰਨਾ ਚਿਰ ਸਾਨੂੰ ਫੋਨ ਹੀ ਨਹੀਂ ਆਇਆ। ਜਦੋਂ ਫੋਨ ਨਹੀਂ ਆਇਆ, ਜਦੋਂ ਫਿਰ ਕਿਸੇ ਦੇ ਫੋਨ ਤੋਂ ਉਹਨੇ ਸਾਡੇ ਨਾਲ ਗੱਲ ਕੀਤੀ ਕਾਫੀ ਸਮਾਂ ਬਾਅਦ, ਫਿਰ ਉਹਨੇ ਦੱਸਿਆ ਸਾਨੂੰ ਕਿ ਰਸ਼ੀਆ ਦੀ ਜਿਹੜੀ ਹੈ ਪੁਲਿਸ ਆ, ਉਹਨੇ ਸਾਨੂੰ ਫੜ ਲਿਆ ਅਤੇ ਸਾਨੂੰ ਫੜ ਕੇ ਕਿਹਾ ਕਿ ਤੁਹਾਨੂੰ ਜਾਂ ਤਾਂ ਦਸ ਸਾਲ ਦੀ ਕੈਦ ਹੋ ਜਾਏਗੀ, ਡਰਾਇਆ ਧਮਕਾਇਆ, ਜਾਂ ਫਿਰ ਆ ਕੇ ਫੋਰਮ ਉਹਨਾਂ ਦਿੱਤਾ ਵੀ ਇਹ 'ਤੇ ਸਾਈਨ ਕਰ ਲਓ, ਇੱਕ ਸਾਲ ਦੀ ਤੁ ਤੁਹਾਨੂੰ ਆਰਮੀ ਜੁਆਇਨ ਕਰਨੀ ਪਏਗੀ। ਬਹੁਤ ਸਹਿਮ ਗਏ, ਡਰ ਗਏ। ਡਰ ਕੇ ਫਿਰ ਉਹਨਾਂ ਸਾਈਨ ਕਰ ਦਿੱਤੇ। ਫਿਰ ਉਹਨਾਂ ਨੇ ਆਰਮੀ ਦੀ ਵਰਦੀ ਪਵਾ ਤੀ, ਭਰਤੀ ਕਰ ਲਿਆ। ਫਿਰ ਕਹਿਣ ਲੱਗੇ ਵੀ ਤੁਹਾਨੂੰ ਪੰਦਰਾਂ ਕੁ ਦਿਨ ਦੀ ਟ੍ਰੇਨਿੰਗ ਦੇ ਕੇ ਅਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਬਾਅਦ 'ਚ ਤੁਹਾਨੂੰ ਹੈਲਪਰ ਦੇ ਤੌਰ 'ਤੇ ਮਤਲਬ ਆਰਮੀ ਦੇ ਵਿੱਚ ਇੱਥੇ ਹੈੱਡਕੁਆਟਰ ਰੱਖਾਂਗੇ। ਇਹ ਨਹੀਂ ਦੱਸਿਆ ਵੀ ਤੁਹਾਨੂੰ ਅਗਾਂਹ ਯੂਕਰੇਨ ਲੈ ਜਾਣਾ ਜਾਂ ਕਿਸ ਤਰ੍ਹਾਂ ਵਾ। ਉਸ ਤੋਂ ਬਾਅਦ ਕੀ ਹੋਇਆ ਵੀ ਦਸ ਪੰਦਰਾਂ ਦੀ ਬਜਾਏ ਦਸ ਦਿਨ ਦੇ ਬਾਅਦ ਹੀ ਟ੍ਰੇਨਿੰਗ ਤੋਂ ਬਾਅਦ ਉਹ ਉਹਨਾਂ ਨੂੰ ਲੈ ਗਏ ਜਿੱਥੇ ਯੂਕਰੇਨ ਰਸ਼ੀਆ ਨੇ ਕਬਜ਼ੇ ਕੀਤੇ ਨੇ, ਉਸ ਜਗ੍ਹਾ 'ਤੇ ਲੈ ਗਏ।
ਉਸ ਜਗ੍ਹਾ 'ਤੇ ਲੈ ਗਏ ਅਤੇ ਉਹ ਫਿਰ ਬੇਟਾ ਸਾਨੂੰ ਹੁਣ ਜਦੋਂ ਫੋਨ ਆਉਂਦਾ, ਥੋੜ੍ਹਾ ਹੀ ਫੋਨ ਹੁੰਦਾ, ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਫਿਰ ਕਹਿੰਦਾ ਕਹਿ ਦਿੰਦਾ ਕਿ ਮਗਰੋਂ ਸਾਹਿਬ ਆ ਗਿਆ ਜਾਂ ਕਮਾਂਡਰ ਆ ਗਿਆ। ਉਸ ਵੇਲੇ ਫੋ ਫੋਨ ਕੱਟਿਆ ਜਾਂਦਾ, ਇੱਕ ਰੇਂਜ ਵੀ ਨਹੀਂ ਆਉਂਦੀ, ਗੱਲ ਕਰਦਿਆਂ ਕਰਦਿਆਂ ਕਈ ਵਾਰੀ ਕੱਟੀ ਜਾਂਦੀ ਹੈ।
ਚੁੱਪ ਕਰਾਇਆ।
ਫਿਰ ਹੁਣ ਕਹਿ ਰਿਹਾ ਵੀ ਸਾਨੂੰ ਪਤਾ ਲੱਗ ਰਿਹਾ ਵੀ ਸਾਨੂੰ ਇਸ ਤੋਂ ਵੀ ਅੱਗੇ ਜਿੱਥੇ ਜੰਗ ਚੱਲ ਰਹੀ ਹੈ ਉੱਥੇ ਭੇਜ ਦੇਣਾ ਦਿਹਾੜੀ ਡੰਗ ਦੇ ਵਿੱਚ। ਇਸ ਕਰਕੇ ਬੱਚੇ ਨੇ ਵੀ ਦਵਾਈ ਦੇ ਕੇ ਕਹਿ ਰਹੇ ਨੇ ਵੀ ਜਿੰਨੇ ਵੀ ਬੱਚੇ ਨੇ, ਸੱਤ ਬੱਚੇ ਨੇ, ਅਤੇ ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਇੰਡੀਆ ਦੀ ਸਰਕਾਰ ਦੇ ਕੋਲ ਮੀਡੀਆ ਰਾਹੀਂ ਜਾਂ ਜੋ ਵੀ ਐਮਬੈਸਟੀ ਦੇ ਕੋਲ ਸਾਡੇ ਬੱਚੇ ਜਿਹੜੇ ਨੇ ਉਹ ਵਾਪਸ ਲਿਆਂਦੇ ਜਾਣ।
ਪਰ
ਇਹ ਕਿੰਨੀ ਤਰੀਕ ਨੂੰ ਗਿਆ ਤੇ ਕਿ- ਕਿਹੜੇ ਵੀਜ਼ੇ ਤੇ ਗਿਆ ਸੀ?
ਇਹ ਟੂਰਿਸਟ ਵੀਜ਼ੇ 'ਤੇ ਗਿਆ ਜੀ।
ਕਦੋਂ ਗਏ ਸੀ?
ਕਿਹੜੀ ਤਰੀਕ?
ਇਹ ਦਸੰਬਰ ਦੀ ਤੇਰ੍ਹਾਂ ਤੇਈ ਚੌਵੀ ਤਰੀਕ ਨੂੰ ਘਰੋਂ ਗਏ ਸੀ। ਅੱਗੇ ਜਾ ਕੇ ਉਹ ਨਹੀਂ ਪਤਾ ਵੀ ਕਦੋਂ ਇਹਨਾਂ ਨੂੰ ਫੜਿਆ, ਕਿਸ ਤਰ੍ਹਾਂ ਹੋਇਆ, ਜਦੋਂ ਫੋਨ ਹੀ ਨਹੀਂ ਕਿੰਨਾ ਚਿਰ ਆਇਆ।
ਇਹ ਤੁਹਾਡੀ ਮਰਜ਼ੀ ਦੇ ਨਾਲ ਇਹਨਾਂ ਨੇ ਉੱਥੇ ਭਰਤੀ ਕੀਤਾ ਸੀ ਇਹਨਾਂ ਨੂੰ ਫੌਜ ਦੇ ਵਿੱਚ?
ਨਾ, ਸਾਡੀ ਮਰਜ਼ੀ ਨਾਲ ਨਹੀਂ ਕੀਤਾ ਜੀ। ਉਹ ਸਿਰਫ ਉਹਨਾਂ ਨੂੰ ਇੱਕ ਡਰਾ ਕੇ ਦਸ ਸਾਲ ਦੀ ਕੈਦ ਸੁਣਾ ਕੇ ਦੱਸ ਕੇ ਅਤੇ ਫਿਰ, ਨਹੀਂ ਤਾਂ ਇਹ ਕਦੀ ਵੀ ਨਹੀਂ। ਇਹਨਾਂ ਨੂੰ ਪਤਾ ਸੀ, ਸਾਨੂੰ ਵੀ ਪਤਾ ਵੀ ਰੋਜ਼ ਵੇਖੀਦਾ ਵੀ ਰੂ ਰਸੀਆ ਯੂਕਰੇਨ ਦੀਆਂ ਜਿਹੜਾ ਯੁੱਧ ਚੱਲ ਰਿਹਾ, ਲੜਾਈ ਚੱਲ ਰਹੀ ਹੈ। ਬੱਚਿਆਂ ਨੂੰ ਵੀ ਪਤਾ ਸੀ, ਬੱਚੇ ਕਦੇ ਵੀ ਨਹੀਂ ਸੀ ਇਹ ਗੱਲ ਮੰਨਦੇ।
ਤੁਹਾਡੀ ਗੱਲਬਾਤ ਹੁੰਦੀ ਨਹੀਂ ਬੇਟੇ ਦੇ?
ਹਾਂਜੀ, ਹੁੰਦੀ ਹੈ, ਪਰ ਹੁੰਦੀ ਬੜਾ ਥੋੜ੍ਹਾ ਚਿਰ ਹੁੰਦੀ ਹੈ।
ਗੱਲਬਾਤ ਹੋਈ ਤੁਹਾਡੇ ਨਾਲ?
ਜਦੋਂ ਗੱਲ ਹੁੰਦੀ ਜਾਂ ਰੇਂਜ ਕੱਟੀ ਜਾਂਦੀ ਹੈ ਜਾਂ ਕਹਿ ਦੇਣਗੇ ਮਗਰੋਂ ਸਾਹਿਬ ਆ ਗਿਆ। ਇਸ ਕਰਕੇ ਥੋੜ੍ਹਾ ਚਿਰ ਗੱਲ ਹੁੰਦੀ ਹੈ ਜੀ।
ਅੰਬੈਸੀ ਨਾਲ ਗੱਲਬਾਤ ਹੋਈ, ਫੋਨ ਆਇਆ ਅੰਬੈਸੀ ਦਾ, ਕੀ ਗੱਲਬਾਤ ਹੋਈ?
ਅੰਬੈਸਟੀ ਦਾ ਫੋਨ ਆਇਆ, ਉਹ ਫੋਨ ਇਹਨਾਂ ਦੀ ਮੰਮਾ ਨੇ ਚੱਕਿਆ ਸੀ,
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਤੁਹਾਨੂੰ ਦੱਸ ਦਿੰਦੇ ਨੇ।
ਕੀ ਚਾਹੁੰ- ਤੁਸੀਂ ਕੀ ਮੰਗ ਕਰਦੇ?
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਉੱਧਰ ਦੀ ਰਸੀ ਕੋਈ ਤਨਖਾਹ ਨਹੀਂ ਚਾਹੀਦੀ, ਸਾਨੂੰ ਸਾਡੇ ਬੱਚੇ ਜਿਹੜੇ ਨੇ ਉਹ ਵਾਪਸ ਚਾਹੀਦੇ ਨੇ। ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੇ, ਸਾਡੀ ਇੰਨੀ ਮਦਦ ਕਰੇ, ਕਿਸੇ ਵੀ ਤਰ੍ਹਾਂ ਸਾਡੇ ਬੱਚੇ ਜਿਹੜੇ ਨੇ ਵਾਪਸ ਲਿਆਂਦੇ ਜਾਣ।
ਜਦੋਂ ਇਹ ਗਏ, ਕਿਸੇ ਏਜੰਟ ਦੇ ਥਰੂ ਗਏ ਜਾਂ ਆਪ ਖੁਦ ਗਏ ਆ?
ਨਹੀਂ ਜੀ, ਆਪ ਹੀ ਇਹਨਾਂ ਨੇ ਪਤਾ ਨਹੀਂ ਮੁੰਡਿਆਂ ਨੇ ਸਲਾ ਕਿਸ ਤਰ੍ਹਾਂ ਅਪਲਾਈ ਕੀਤਾ, ਉਹਦੇ ਬਾਰੇ ਨਹੀਂ ਸਾਨੂੰ ਪਤਾ, ਇਹ ਆਪਣੇ ਥਰੂ ਹੀ ਗਏ ਆ।